ਬੜੀ ਸਾਡੇ ਸ਼ਹਿਰ ਵਾਸਤੇ ਬਹੁਤ ਹੀ ਦਰਦਨਾਕ ਘਟਨਾ ਹੈ ਜੋ ਸਾਡੇ ਸ਼ਹਿਰ 'ਚ ਵਾਪਰੀ। ਬੀਤੇ ਦਿਨੀ ਐਤਵਾਰ ਨੂੰ ਸਾਡੇ ਨੰਦਾ ਪਰਿਵਾਰ ਅਤੇ ਅਰੋੜਾ ਪਰਿਵਾਰ, ਨੰਦਾ ਪਰਿਵਾਰ ਦੀ ਲੜਕੀ ਆਪਣੀ ਬੇਟੀ ਗਜ਼ਲ ਦੀ ਸ਼ਾਦੀ ਕਰਨ ਲਈ ਲੁਧਿਆਣਾ ਵਿਖੇ ਪਹੁੰਚੇ ਸੀ। ਲੁਧਿਆਣੇ ਤੋਂ ਲੜਕੀ ਦੀ ਡੋਲੀ ਰਵਾਨਾ ਕਰਨ ਤੋਂ ਬਾਅਦ ਜਦੋਂ ਉਹ ਘਰ ਵਾਪਸ ਆਏ ਤਾਂ ਆਂਦੇ ਆਂਦੇ ਰਸਤੇ ਦੇ ਵਿੱਚ ਸਾਹਨੇਵਾਲ ਕੋਲ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ। ਜਿਸ ਗੱਡੀ ਦੇ ਵਿੱਚ ਜਿਸ ਲੜਕੀ ਦੀ ਡੋਲੀ ਤੋਰੀ ਆ, ਉਸ ਦੇ ਪਿਤਾ ਅਸ਼ੋਕ ਕੁਮਾਰ ਨੰਦਾ, ਉਹਨਾਂ ਦੀ ਮਾਤਾ ਕਿਰਨ ਨੰਦਾ ਤੇ ਨਾਲ ਹੀ ਉਹਨਾਂ ਦਾ ਚਾਚਾ ਮੋਹਨ ਨੰਦਾ ਤੇ ਉਹਨਾਂ ਦੀ ਵਾਈਫ ਸ਼ਰਮੀਲੀ ਨੰਦਾ ਤੇ ਨਾਲ ਹੀ ਕਿਰਨ ਜੀ ਦੀ ਚਾਚੀ ਆਪਣਾ ਰੇਨੂ ਜੀ ਉਹ ਸਵਾਰ ਸੀ। ਪਰ ਘਟਨਾ ਅਜਿਹੀ ਵਾਪਰੀ ਕਿ ਇਸ ਘਟਨਾ ਦੇ ਵਿੱਚ ਮੌਕੇ ਦੇ ਉੱਤੇ ਹੀ ਤਿੰਨ ਪਰਿਵਾਰ ਦੇ ਮੈਂਬਰਾਂ ਦੀਆਂ ਡੈਥਾਂ ਹੋ ਗਈਆਂ, ਜਿਹਦੇ ਵਿੱਚ ਲੜਕੀ ਦੇ ਪਿਤਾ ਅਸ਼ੋਕ ਨੰਦਾ ਜੀ ਤੇ ਉਹਨਾਂ ਦੀ ਮਾਤਾ ਕਿਰਨ ਜੀ ਤੇ ਲੜਕੀ ਦੀ ਚਾਚੀ ਰੇਨੂ ਜੀ, ਇਹਨਾਂ ਦੀ ਮੌਕੇ ਤੇ ਹੀ ਡੈਥ ਹੋ ਗਈ ਤੇ ਜਿਹੜੇ ਬਾਕੀ ਦੋ ਨੇ, ਮੋਹਨ ਜੀ ਤੇ ਉਹਨਾਂ ਦੀ ਵਾਈਫ ਸ਼ਰਮੀਲੀ ਜੀ, ਉਹ ਆਪਣਾ ਲੁਧਿਆਣੇ ਹਸਪੀਟਲ ਦੇ ਵਿੱਚ ਆਪਣਾ ਇਲਾਜ ਕਰਵਾ ਰਹੇ ਨੇ। ਸੋ ਸਾਡੇ ਸ਼ਹਿਰ ਵਾਸਤੇ ਇਹ ਜਿਹੜੀ ਦੁਰਘਟਨਾ ਬਹੁਤ ਹੀ ਮੰਦਭਾਗੀ ਆ। ਅੱਜ ਸ਼ਹਿਰ ਸਾਡਾ ਰੋ ਰਿਹਾ ਹੈ। ਤੁਸੀਂ ਦੇਖ ਰਹੇ ਹੋ ਠਾਠਾ ਮਾਰਦਾ ਇਕੱਠ ਪਰਿਵਾਰ ਦੇ ਨਾਲ ਇਸ ਦੁੱਖ ਦੇ ਵਿੱਚ ਸ਼ਾਮਲ ਹੋਣ ਲਈ ਇਕੱਤਰਿਤ ਹੋਇਆ ਹੈ। ਅਜਿਹੀ ਘਟਨਾ ਕਦੇ ਵੀ ਭੁਲਾਈ ਨਹੀਂ ਜਾ ਸਕਦੀ, ਕਿਉਂਕਿ ਇੱਕ ਪਾਸੇ ਜਦੋਂ ਡੋਲੀ ਤੋਰੀ ਜਾਂਦੀ ਹੈ, ਡੋਲੀ ਹਜੇ ਘਰ ਵੀ ਨਹੀਂ ਪਹੁੰਚੀ, ਉਹ ਫਿਲੌਰ ਤੋਂ ਵਾਪਸ ਲੜਕੀ ਆਪਣੇ ਮਾਪਿਆਂ ਨੂੰ ਦੇਖਣ ਲਈ ਆਈ ਤੇ ਅੱਜ ਉਹ ਆਪਣੇ ਮਾਂ ਦੇ ਸੰਸਕਾਰ ਤੇ ਪਹੁੰਚੀ ਹੈ। ਬੜਾ ਹੀ ਇਹ ਦਰਦਨਾਕ ਘਟਨਾ ਜਿਹੜੀ ਬਿਆਨ ਨਹੀਂ ਕੀਤੀ ਜਾ ਸਕਦੀ।
ਸੜਕਾਂ 'ਤੇ ਜਿਹੜੇ ਖੜ੍ਹੇ ਟਰੱਕ ਹੈ, ਇਹ ਬਹੁਤ ਵੱਡਾ ਮੌਤ ਦਾ ਕਾਰਨ ਬਣ ਰਹੇ ਹੈ। ਇਹ ਰਿਹਾ ਕਿ ਬੰਦੇ ਦੀ ਜ਼ਿੰਦਗੀ ਨਹੀਂ ਰਹੀ ਕੁਛ।
ਸਾਡੇ ਸ਼ਹਿਰ ਦਾ ਮੇਨ ਪਰਿਵਾਰ ਨੰਦਾ ਫੈਮਿਲੀ, ਇਹਨਾਂ ਦਾ ਬਿਜ਼ਨਸ ਹੈ ਜਿਹੜਾ ਨੰਦਾ ਮੋਟਰਸ, 30-35 ਸਾਲ ਤੋਂ ਸਾਡੇ ਸ਼ਹਿਰ ਦਾ ਮੇਨ ਇਹਨਾਂ ਦਾ ਬਿਜ਼ਨਸ ਹੈ। ਔਰ ਸਾਡੇ ਹਰੀਓਮ ਜੀ, ਕਿਰਨ ਵਾਲਾ, ਰੇਨੂ ਵਾਲਾ, ਇੱਕੋ ਪਰਿਵਾਰ ਦੇ ਤਿੰਨ ਜੀ ਜਿਹੜੇ ਗਏ ਨੇ ਐਕਸੀਡੈਂਟ ਦੇ ਵਿੱਚ। ਇਹਨਾਂ ਦੇ ਪਰਿਵਾਰ ਦੇ ਵਿੱਚ ਮੈਰਿਜ ਸੀ, ਉੱਥੋਂ ਵਾਪਸ ਆਉਂਦੇ ਸੀ ਔਰ ਇੱਕ ਬਹੁਤ ਭਿਆਨਕ ਐਕਸੀਡੈਂਟ ਹੋਇਆ, ਜਿਹਦੇ ਨਾਲ ਸਾਡੇ ਜਿਹੜੇ ਇਹ ਜੀ ਚਲੇ ਗਏ ਤਿੰਨ, ਔਰ ਦੋ ਹਸਪੀਟਲ ਦੇ ਵਿੱਚ ਜੇਰੇ ਇਲਾਜ ਹੈ, ਉਹ ਵੀ ਸੀਰੀਅਸ ਨੇ ਤੇ ਇੱਕ ਦਾ ਕੱਲ ਆਪਰੇਸ਼ਨ ਹੋਇਆ, ਉਹ ਕਹਿੰਦੇ ਕੁਛ ਹੱਦ ਤੱਕ ਠੀਕ ਹੈ। ਹੁਣ ਤਾਂ ਵਾਹਿਗੁਰੂ ਅੱਗੇ, ਪ੍ਰਭੂ ਅੱਗੇ ਇਹੀ ਪ੍ਰਾਰਥਨਾ ਹੈ ਕਿ ਜਿਹੜੇ ਸਾਡੇ ਦੋ ਜੀ ਬਚੇ ਨੇ ਉਹ ਸਹੀ ਹੋਣ, ਪਰਿਵਾਰ 'ਚ ਕੋਈ ਬਸਦਾ ਰਹਿ ਜਾਵੇ। ਬਾਕੀ ਬਹੁਤ ਦੁਖਦਾਈ ਘਟਨਾ ਹੈ। ਸਾਰਾ ਸ਼ਹਿਰ ਤੁਸੀਂ ਦੇਖਿਆ, ਪੂਰਾ ਸਰਹਿੰਦ ਸ਼ਹਿਰ ਇੱਥੇ ਆਇਆ।
ਸਭ ਨੂੰ ਬੜਾ ਦੁੱਖ ਹੈ। ਬਹੁਤ ਵਧੀਆ ਇਨਸਾਨ ਸੀ ਇਹ ਜਿਹੜੇ ਭਰਾ ਨੇ, ਬਹੁਤ ਵਧੀਆ ਇਹਨਾਂ ਦਾ ਬਿਜ਼ਨਸ ਔਰ ਪਿਆਰ ਬਹੁਤ ਸੀ। ਸਾਡੇ ਮਲਹੋਤਰਾ ਸਾਹਿਬ ਖੜੇ, ਇਹਨਾਂ ਨਾਲ ਬਹੁਤ ਜ਼ਿਆਦਾ ਇਹਨਾਂ ਦਾ ਘਰ ਵਾਂਗੂ ਪਿਆਰ ਸੀ। ਸੋ ਸ਼ਬਦ ਹੀ ਨਹੀਂ ਕੀ ਕਿਹਾ ਜਾਵੇ, ਸ਼ਬਦ ਹੀ ਮੁੱਕ ਗਏ ਅੱਜ, ਐਡੀ ਵੱਡੀ ਘਟਨਾ ਜਿਹੜੀ ਹੋਈ ਹੈ। ਔਰ ਸਾਡੇ ਸਾਰੇ ਸ਼ਹਿਰ ਦੇ ਵਿੱਚ ਬਹੁਤ ਸ਼ੋਕ ਹੈ ਇਸ ਗੱਲ ਦਾ, ਬਹੁਤ ਦੁੱਖ ਹੈ ਔਰ ਕੀਤਾ ਕੁਝ ਨਹੀਂ ਜਾ ਸਕਦਾ ਔਰ ਅਰਦਾਸ ਹੀ ਕਰ ਸਕਦੇ ਹੋ, ਅਰਦਾਸ ਕਰ ਰਹੇ ਹਾਂ ਅਸੀਂ।
ਪਰਿਵਾਰ, ਨੰਦਾ ਪਰਿਵਾਰ, ਜਿਨ੍ਹਾਂ ਦੇ ਘਰ ਇਹ ਬਹੁਤ ਵੱਡਾ ਦੁਖਾਂਤ ਹੋਇਆ। ਇੱਕ ਹੀ ਪਰਿਵਾਰ ਦੇ ਤਿੰਨ ਜੀ ਜਿਨ੍ਹਾਂ ਦੀ ਮੌਤ ਹੋ ਗਈ ਔਰ ਦੋ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਔਰ ਮੈਂ ਸਮਝਦਾ ਹਾਂ ਕਿ ਅੱਜ ਇਹ ਤਿੰਨ ਸਿਵੇ ਜਿਹੜੇ ਇਕੱਠੇ ਸਾਡੇ ਸ਼ਹਿਰ ਦੇ ਵਿੱਚ, ਸਰਹੰਦ ਦੇ ਵਿੱਚ ਇਕੱਠੇ ਤਿੰਨ ਸਿਵੇ ਜਿਹੜੇ ਅੱਜ ਬਲਣ ਲੱਗਿਆ। ਐਡੂ ਵੱਡਾ ਦੁਖਾਂਤ ਮੈਂ ਸਮਝਦਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਨਹੀਂ ਦੇਖਿਆ ਤੇ ਇੱਕ ਸਮੇਂ ਹੀ ਇੱਕ ਪਰਿਵਾਰ ਦੇ ਤਿੰਨ ਸਿਵੇ ਜਿਹੜੇ ਬਲਦੇ ਹੋਣ। ਔਰ ਕੋਈ ਸ਼ਬਦ ਨਹੀਂ ਹੈਗਾ ਕਿ ਜਿਹੜਾ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਸਕਦੇ। ਹਰ ਇੱਕ ਉਹ ਰੂਹ ਵਲੂੰਧਰੀ ਗਈ ਹੈ ਪੂਰੇ ਇਲਾਕੇ ਦੀ, ਪੂਰੇ ਸ਼ਹਿਰ ਦੀ, ਜਿੰਨਾ ਜਦੋਂ ਵੀ ਕਿਸੇ ਨੂੰ ਪਤਾ ਲੱਗਾ ਕਿ ਇਹ ਐਡਾ ਵੱਡਾ ਦੁਖਾਂਤ ਹੋਇਆ। ਔਰ ਅੱਜ ਸਾਰਾ ਇਲਾਕਾ, ਸਾਰਾ ਸ਼ਹਿਰ ਤੁਸੀਂ ਦੇਖ ਰਹੇ ਹੋ ਕਿ ਇੱਥੇ ਉਹਨਾਂ ਦੇ ਇਸ ਅੰਤਮ ਸੰਸਕਾਰ ਦੇ ਵਿੱਚ ਪਹੁੰਚਿਆ। ਕੀ ਕਹੀਏ, ਬਸ ਇਹੀ ਕਹਿ ਸਕਦੇ ਹਾਂ, ਪਰਮਾਤਮਾ ਤੇਰੀ ਰਜ਼ਾ ਆ, ਪਰ ਇਦਾਂ ਕਿਸੇ ਨਾਲ ਵੀ ਨਾ ਕਰ।
ਕਿ ਨੰਦਾ ਪਰਿਵਾਰ ਤੇ ਅਰੋੜਾ ਪਰਿਵਾਰ ਨੂੰ, ਜਿਨ੍ਹਾਂ ਦੇ ਕਿ ਇੱਕ ਰਾਤ ਪਹਿਲਾਂ ਅਸੀਂ ਸਾਰੇ ਵਿਆਹ ਤੇ ਸੀਗੇ ਤੇ ਅਗਲੇ ਦਿਨ ਸਵੇਰੇ ਅਚਾਨਕ ਐਕਸੀਡੈਂਟ ਹੋਣ ਨਾਲ ਪਰਿਵਾਰ ਦੇ ਵਿੱਚ ਭਾਰੀ ਘਾਟਾ ਜਿਹੜਾ ਐਕਸੀਡੈਂਟ ਹੋਣ ਨਾਲ ਹੋਇਆ ਹੈ। ਇਹਦੇ ਲਈ ਅਸੀਂ ਸਾਰੇ ਅੱਜ ਸ਼ਹਿਰ ਦੇ ਵਿੱਚ ਸਾਰੇ ਇਲਾਕਾ ਨਿਵਾਸੀਆਂ ਨੇ ਬਹੁਤ ਦੁੱਖ ਮਨਾਇਆ ਅਤੇ ਵਾਹਿਗੁਰੂ ਅੱਗੇ ਅਰਦਾਸ ਕੀਤੀ ਹੈ ਕਿ ਸਾਰੇ ਪਰਿਵਾਰ ਨੂੰ, ਕਿਉਂਕਿ ਐਡਾ ਵੱਡਾ ਦੁੱਖ ਆ, ਸਾਡੇ ਕੋਲ ਕਹਿਣ ਨੂੰ ਕੋਈ ਸ਼ਬਦ ਨਹੀਂ, ਕਿ ਸਾਰੇ ਪਰਿਵਾਰ ਨੂੰ ਸੁਮੱਤ ਬਖਸ਼ਣ, ਵਾਹਿਗੁਰੂ ਕਿਰਪਾ ਰੱਖੇ ਕਿ ਉਹ ਇੰਨਾ ਵੱਡਾ ਦੁੱਖ ਝੱਲ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪੂਰੇ ਸਰਹੰਦ ਲਈ ਨਹੀਂ, ਇਲਾਕੇ ਲਈ ਬਹੁਤ ਹੀ ਗਮੀ ਵਾਲਾ ਦਿਨ ਹੈ। ਹੁਣ ਮੇਰੇ ਤੋਂ ਪਹਿਲਾਂ ਐਮਐਲਏ ਸਾਹਿਬ ਦੱਸਦਾ, ਮੈਂ ਵੀ ਪੂਰਾ ਇਲਾਕਾ ਪਰਮਾਤਮਾ ਦੇ ਚਰਨਾਂ 'ਚ ਇਹੀ ਬੇਨਤੀ ਕਰਦਾ ਕਿ ਜਿਹੜੇ ਸਾਡੇ ਦੋ ਜੀ ਜੇਰੇ ਇਲਾਜ ਹਸਪਤਾਲ ਨੇ, ਪਰਮਾਤਮਾ ਉਹਨਾਂ ਨੂੰ ਲੰਬੀ ਉਮਰ ਦੇ ਕੇ ਪਰਿਵਾਰ ਨੂੰ ਸਾਂਭਣ ਦਾ ਮੌਕਾ ਦੇ। ਇਹੀ ਗੁਰੂ ਮਹਾਰਾਜ ਦੇ ਚਰਨਾਂ 'ਚ। ਬਹੁਤ ਦੁਖੀ ਭਰਿਆ ਦਿਨ ਹੈ।